ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸਾਈਲੇਜ ਪਲਾਂਟ ਦੀ ਹੈ, ਜਿੱਥੇ ਵਿਕਰੀ ਵਾਲਾ ਸਾਈਲੇਜ ਬਾਈ ਹੋਰੀ ਪੈਕ ਕਰ ਰਹੇ ਆ। ਕੰਮ ਚੱਲ ਰਿਹਾ, ਇਹਦੇ ਸ਼ਾਟ ਮੈਂ ਲੈ ਲਏ ਆ, ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਊਂਗਾ। ਇਹਨਾਂ ਕੋਲ ਮੇਰੇ ਖਿਆਲ ਚ ਲਗਾਤਾਰ ਹੀ 3-4 ਸਾਲ ਤੋਂ ਮੈਂ ਵੀਡੀਓ ਬਾਈ ਹੋਰਾਂ ਕੋਲੋਂ ਬਣਾ ਰਿਹਾ। ਮੈਂ ਇਸ ਟਾਈਮ ਛੰਨਾ ਗੁਲਾਬ ਸਿੰਘ ਵਾਲਾ ਪਿੰਡ ਦੇ ਵਿੱਚ ਖੜਾ। ਇਹ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਭਦੌੜ ਦੇ ਰਹਿ ਜਾਂਦਾ। ਸੋ ਆਪਾਂ ਬਾਈ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਦੋਸਤੋ, ਸਾਈਲੇਜ ਪੈਕ ਵੀ ਹੋ ਰਿਹਾ, ਚੱਲਦੀ ਮਸ਼ੀਨ ਤੁਸੀਂ ਦੇਖ ਸਕਦੇ ਹੋ। ਪੈਕ ਕਰਾ ਕੇ ਕੁਝ ਸੱਜਣ ਜਿਹੜੇ ਉਹ ਆਪਦੇ ਘਰ ਵਾਸਤੇ ਸਾਈਲੇਜ ਇੱਥੋਂ ਲਿਜਾ ਵੀ ਰਹੇ ਆ, ਇਹਦੇ ਸੰਬੰਧੀ ਵੀ ਜਾਣਕਾਰੀ ਲਵਾਂਗੇ। ਲੰਬਾ ਚੌੜਾ ਸਟਾਕ ਹੈ ਇੱਥੇ, ਮਤਲਬ ਸਾਰਾ ਸਾਲ ਸਾਈਲੇਜ ਮਿਲਦਾ ਰਹੂਗਾ, ਇਹ ਸੰਭਾਵਨਾ ਹੈ। ਬਾਕੀ ਆਪਾਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਚਾਰ ਚਾਹੀਦਾ ਉਹ ਵੀਰ ਆ ਕੇ ਕੁਆਲਿਟੀ ਦੇਖੇ, ਚੈੱਕ ਕਰੇ ਤੇ ਫਿਰ ਆ ਕੇ ਸਾਈਲੇਜ ਖਰੀਦ ਲਏ। ਆਓ ਜਾਣਕਾਰੀ ਲਈਏ ਆਪਾਂ ਇਸ ਸਾਈਲੇਜ ਸੰਬੰਧੀ, ਬਾਈ ਦੇ ਨਾਲ ਮਿਲਦੇ ਆਂ। ਲਾਸਟ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਬਲਜੀਤ।
ਬਲਜੀਤ ਬਾਈ, ਕਿੰਨਵਾਂ ਸੀਜ਼ਨ ਹੈ ਐਤਕੀ ਸਾਈਲੇਜ ਦਾ ਕੰਮ ਕਰ ਰਹੇ?
ਇਸ ਵਾਰ ਚੌਥਾ ਸੀਜ਼ਨ ਹੈ ਜੀ।
ਚੌਥਾ ਸੀਜ਼ਨ ਹੋ ਗਿਆ।
ਹਾਂਜੀ।
ਪਿਛਲੇ ਤਿੰਨੇ ਸਾਲ ਵਧੀਆ ਰਹੇ, ਚੰਗਾ ਰਿਸਪੌਂਸ ਮਿਲਦਾ ਰਿਹਾ?
ਹਾਂ ਹਾਂ, ਪੂਰਾ ਵਧੀਆ ਜੀ।
ਠੀਕ ਹੈ। ਅੱਜ ਪੈਕਿੰਗ ਚੱਲ ਰਹੀ ਹੈ ਆਪਣੀ, ਹੁਣ ਤਾਂ ਮੇਰੇ ਖਿਆਲ ਚ ਕਣਕ ਵਾਲੀ ਮੱਕੀ ਦਾ ਸਾਈਲੇਜ ਪੈਕ ਕਰ ਰਹੇ ਹੋਵਾਂਗੇ ਨਾ?
ਹਾਂਜੀ ਹਾਂਜੀ।
ਠੀਕ ਹੈ। ਇਹ ਤੋਂ ਪਹਿਲਾਂ ਆਲੂ ਵਾਲਾ ਵੀ ਪੈਕ ਕੀਤਾ?
ਹਾਂ, ਆਲੂ ਵਾਲਾ ਵੀ ਕਰਿਆ, ਉਹ ਸੇਲ ਹੋ ਗਿਆ ਜੀ।
ਅੱਛਾ, ਉਹ ਸੇਲ ਹੋ ਗਿਆ, ਹੁਣ ਕਣਕ ਵਾਲਾ ਹੀ ਚੱਲ ਰਿਹਾ ਇਸ ਟਾਈਮ।
ਹਾਂਜੀ ਹਾਂਜੀ।
ਠੀਕ ਹੈ। ਜਦੋਂ ਇੱਥੇ ਦੇਖਦੇ ਆ ਮਸ਼ੀਨਰੀ ਚੱਲ ਰਹੀ ਹੈ ਜਾਂ ਆਪਾਂ ਵਾਹਨ ਦੇ ਵਿੱਚੋਂ ਮੱਕੀ ਵੀ ਦਿਖਾਈ ਹੈ, ਪੈਕਿੰਗ ਦਾ ਕੰਮ ਵੀ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਇਹ ਮਤਲਬ ਸਾਰਾ ਸਾਲ ਮਿਲਦਾ ਰਹੂਗਾ ਜੇ ਕੋਈ ਵੀਰ ਜੁੜਦਾ ਆਪਣੇ ਨਾਲ?
ਹਾਂਜੀ ਹਾਂਜੀ, ਮਿਲਦਾ ਰਹੂਗਾ ਜੀ।
ਅੱਛਾ, ਇਹਦਾ ਵੇਚਣ ਦਾ ਪ੍ਰੋਸੀਜਰ ਕੀ ਹੁੰਦਾ ਵੀ ਜਿਹੜਾ ਗਾਹਕ ਆ ਕੇ ਕੁਆਲਿਟੀ ਦੇਖ ਲੈਂਦਾ ਹੈ, ਉਦੋਂ ਬਾਅਦ ਚ ਉਹਨੂੰ ਕੱਲਾ ਕੱਲਾ ਬੇਲ ਤੋਲ ਕੇ ਦਿੰਦੇ ਹੋ?
ਹਾਂਜੀ, ਨਹੀਂ ਨਹੀਂ, ਇਕੱਠੀ ਦਾ ਹੀ ਕੰਡਾ ਕਰਾ ਦਈਦਾ ਜੀ।
ਜਿਵੇਂ ਅਗਲੇ ਨੂੰ ਸਹੀ ਲੱਗਦਾ, ਮਤਲਬ ਜੇ ਕੋਈ ਕੱਲਾ ਕੱਲਾ ਤੋਲਣਾ ਚਾਹਵੇ ਤਾਂ ਉਹ ਵੀ ਆਪਸ਼ਨ ਹੈ, ਤੇ ਜੇ ਸਾਰਾ ਕੰਡਾ ਕਰਾਉਣਾ ਚਾਹੁੰਦਾ ਤਾਂ ਵੀ।
ਹਾਂਜੀ। ਹਾਂਜੀ ਹਾਂਜੀ। ਕੋਈ 10-15 ਵਾਲਾ ਹੁੰਦਾ ਜਿਹਨੂੰ ਇੱਥੇ ਕਰ ਦਈਦਾ ਜੀ, ਨਹੀਂ ਫਿਰ ਕੰਡੇ ਤੇ ਕਰਾ।
ਠੀਕ ਹੈ। ਅੰਦਾਜ਼ਨ weight ਕੀ ਰਹਿੰਦਾ ਇੱਕ ਗੱਠ ਦਾ?
95 ਕਿਲੋ ਤੋਂ ਲੈ ਕੇ ਕੁਆਂਟਲ ਦੇ ਵਿੱਚ ਵਿੱਚ ਆ ਜੀ।
95 ਤੋਂ ਕੁਆਂਟਲ ਦੇ ਆਸ-ਪਾਸ, ਮਤਲਬ ਇਹ ਇਸ ਰੇਂਜ ਦੇ ਵਿੱਚ ਇੰਨਾ ਕੁ ਵਜਨ ਜਿਹੜਾ ਉਹ ਰਹਿੰਦਾ।
ਹਾਂਜੀ ਹਾਂਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਇਹ ਸਾਈਲੇਜ ਇਸ ਟਾਈਮ, ਕੀ ਰੇਟ ਸੇਲ ਹੋ ਰਿਹਾ ਆਪਣਾ?
600 ਰੁਪਏ ਪ੍ਰਤੀ ਕੁਆਂਟਲ ਸੇਲ ਹੋ ਰਿਹਾ ਜੀ।
600 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਤੇ ਸੇਲ ਕਰ ਰਹੇ ਹਾਂ ਆਪਾਂ। ਠੀਕ ਹੈ। ਅੱਛਾ ਬਾਈ, ਇੱਕ ਹੋਰ ਗੱਲ ਦੱਸੋ ਜੇ ਵੀ ਜਿਹੜਾ ਕੁਤਰਾ ਮੈਂ ਹੁਣ ਦਾ ਦੇਖ ਰਿਹਾ ਜਾਂ ਮੈਂ ਵੀਡੀਓ 'ਚ ਸ਼ਾਰਟ ਵੀ ਲਾਉਂਗਾ, 4x4 machine ਹੈ, ਬੜਾ ਸੋਹਣਾ ਕੁਤਰਾ ਕਰ ਰਹੀ ਹੈ।
ਹਾਂਜੀ ਹਾਂਜੀ।
ਸਾਰਾ ਇਹਦੇ ਨਾਲ ਹੀ ਕੁਤਰਾ ਕੀਤਾ ਹੋਇਆ ਜਾਂ ਆਪਾਂ ਸਿੰਗਲ ਰੋ ਵਾਲੀਆਂ ਮਸ਼ੀਨਾਂ ਵਰਤੀਆਂ?
ਉਹ ਸਿੰਗਲ ਰੋ ਹੀ ਵਰਤੀਆਂ ਜੀ ਆਪਾਂ।
ਸਿੰਗਲ ਰੋ ਵੀ ਕੁਛ ਵਰਤੀਆਂ?
ਜ਼ਿਆਦਾਤਰ ਹੈਂਡਾਂ ਦਾ ਜੀ।
ਜ਼ਿਆਦਾਤਰ ਹੈਨਾ ਦਾ ਜਿਹੜੀ 4x4 ਵਾਲੀ ਹੈ, ਤੇ ਇਹ ਤੋਂ ਬਿਨਾਂ ਸਿੰਗਲ ਰੋ ਵੀ ਚੱਲ ਰਹੀ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਅੱਛਾ, ਕੁਆਲਿਟੀ ਦਾਣੇ ਦੂਣੇ ਦੀ ਜਿਹੜੀ ਉਹ ਤਾਂ ਕਿਉਂਕਿ ਤੁਹਾਡਾ ਚੌਥਾ ਸਾਲ ਹੋ ਗਿਆ, ਐਕਸਪੀਰੀਅੰਸ ਹੋਇਆ ਖੜਾ ਹੋਣਾ, ਮਤਲਬ ਜਿਹੜਾ ਸਹੀ ਸਟੇਜ ਹੈ ਉਸੇ ਹਿਸਾਬ ਤੇ ਪੈਕ ਕਰ ਰਹੇ ਹੋ ਉਹਨੂੰ?
ਹਾਂਜੀ ਹਾਂਜੀ, ਪੂਰੀ ਸਹੀ ਸਟੇਜ ਤੇ ਕੱਟ ਰਹੇ ਹਾਂ ਜੀ।
ਠੀਕ ਹੈ। ਅੱਛਾ ਬਾਈ, ਟਰਾਂਸਪੋਰਟ ਦਾ ਕੀ ਸਿਸਟਮ ਬਣਦਾ ਜਿਹੜਾ ਕੋਈ ਵੀਰ ਤੁਹਾਡੇ ਤੋਂ ਸਾਈਲੇਜ ਖਰੀਦਣਾ ਚਾਹੁੰਦਾ ਹੈ?
ਟਰਾਂਸਪੋਰਟ ਜੀ ਇੱਥੋਂ ਵੀ ਦੇ ਦਿੰਦੇ ਆ ਜੀ, ਅਗਲਾ ਉੱਧਰੋਂ ਭੇਜੇ ਉੱਧਰੋਂ ਵੀ ਕਰ ਦਈਦੀ ਹੈ ਜੀ।
ਠੀਕ ਹੈ। ਠੀਕ ਹੈ। ਮਤਲਬ ਇਹ ਜਿਹੜਾ 600 ਰੁਪਏ ਰੇਟ ਰੱਖਿਆ ਆਪਾਂ ਸਾਈਲੇਜ ਦਾ ਰੱਖਿਆ, ਟਰਾਂਸਪੋਰਟ ਦਾ ਖਰਚਾ ਇਹ ਤੋਂ ਅਲੱਗ ਹੋਊਗਾ?
ਹਾਂ, ਇਹ ਤੋਂ ਅਲੱਗ ਆ ਜੀ।
ਠੀਕ ਹੈ, ਉਹ ਤੋਂ ਅਲੱਗ ਰਹਿੰਦਾ।
ਹਾਂਜੀ।
ਸਾਰਾ ਸਾਲ ਚੱਲ ਜਾਂਦਾ ਜਾਂ ਉਹ ਤੋਂ ਪਹਿਲਾਂ ਸਟਾਕ ਖਤਮ ਹੋ ਜਾਂਦਾ? ਕਿੱਦਾਂ?
ਦੇਵਾਂਗੇ ਜੀ ਸਾਰਾ ਸਾਲ।
ਸਾਰਾ ਸਾਲ ਹੀ ਦੇਵਾਂਗੇ ਸਾਈਲੇਜ ਆਪਾਂ। ਠੀਕ ਹੈ। ਸੋ ਦੋਸਤੋ, ਇਹ ਬਾਈ ਹੋਰੀ ਕਹਿੰਦੇ ਵੀ ਸਾਰਾ ਸਾਲ ਸਾਈਲੇਜ ਇਹਨਾਂ ਕੋਲੋਂ ਮਿਲੂਗਾ।
ਪੈਕਿੰਗ ਜਿਹੜੀ ਉਹ ਚੱਲ ਰਹੀ ਹੈ ਕਣਕ ਵਾਲੀ ਮੱਕੀ ਦੀ। ਤੁਸੀਂ ਮੱਕੀ ਦੀ ਹਾਈਟ ਦੇਖੀ ਹੋਣੀ ਹੈ ਵੀਡੀਓ ਦੇ ਵਿੱਚ, ਤੁਸੀਂ ਛੱਲੀਆਂ ਵੀ ਦੇਖੋਗੇ, ਉਹ ਵੀ ਜਿਹੜਾ ਜਦੋਂ ਮਸ਼ੀਨ ਕੁਤਰ ਰਹੀ ਸੀ ਤਾਂ ਤੁਸੀਂ ਛੱਲੀਆਂ ਵੀ ਦੇਖ ਸਕਦੇ ਹੋ। ਹਾਇਨਾ ਦੀ ਮਸ਼ੀਨ ਆ ਦੋਸਤੋ, ਬੜਾ ਸੋਹਣਾ ਕੁਤਰਾ ਕਰਦੀ। ਤੁਹਾਨੂੰ ਕੁਤਰਾ ਵੀਡੀਓ 'ਚ ਵਿਖਾਇਆ ਹੈ, ਬਾਕੀ ਮੈਂ ਫੇਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਕੁਝ ਗੱਲਾਂ ਬਾਤਾਂ ਹੋਰ ਵੀਰ ਨਾਲ ਕਰਦੇ ਹਾਂ ਆਪਾਂ ਇਹਦੇ ਸੰਬੰਧੀ। ਅੱਛਾ ਬਾਈ, ਇੱਕ ਇਹ ਦੱਸੋ ਜੀ ਵੀ ਜਿਹੜੀ ਮੱਕੀ ਆਪਾਂ ਹੁਣ ਪੈਕ ਕਰ ਰਹੇ ਹਾਂ, ਇਹ ਆਪਾਂ ਮੁੱਲ ਖਰੀਦੀ ਹੈ ਇੱਥੋਂ ਜਾਂ ਆਪਦਾ ਵਾਹਣ ਸੀਗਾ ਆਪਣਾ ਇਹ?
ਬਈ ਮੱਕੀ ਖਾਤਰ ਆਪਾਂ ਠੇਕੇ ਤੇ ਲਿਆ ਵਾ ਸੀਗਾ ਜ਼ਿਆਦਾਤਰ ਤਾਂ ਜੀ, ਕੁਛ ਆਪਾਂ ਮੁੱਲ ਵੀ ਖਰੀਦੀ ਆ। ਹਾਂਜੀ।
ਅੱਛਾ, ਇਹ ਠੇਕਾ ਫਿਰ ਕੀ ਰੇਟ ਦੇ ਉੱਤੇ ਵਾਹਣ ਮਿਲ ਜਾਂਦਾ ਐਵੇਂ?
11-12 ਹਜ਼ਾਰ ਚੱਲਦਾ ਜੀ ਕਿੱਲੇ ਦਾ।
11-12 ਹਜ਼ਾਰ ਕੱਲਾ ਮੱਕੀ ਵਾਸਤੇ 2 ਮਹੀਨੇ 3 ਮਹੀਨੇ ਜਿਹੜਾ।
ਹਾਂਜੀ ਹਾਂਜੀ।
ਫਿਰ ਤਾਂ ਇਹਦਾ ਮਤਲਬ ਮੱਕੀ ਦੀ ਸਟੇਜ ਨੂੰ ਧਿਆਨ 'ਚ ਰੱਖਿਆ ਹੋਊਗਾ, ਕਿਉਂਕਿ ਜੇ ਆਪਾਂ ਕਈ ਵਾਰ ਉਵੇਂ ਖਰੀਦਦੇ ਹਾਂ ਤਾਂ ਅਗਲਾ ਛੇਤੀ ਵਾਹਣ ਵਿਹਲਾ ਕਰਾ ਲੈਂਦਾ।
ਹਾਂਜੀ ਹਾਂਜੀ।
ਮਤਲਬ ਕੱਚਾ ਤਾਂ ਨਹੀਂ ਪਾ ਰਹੇ ਸਾਈਲੇਜ?
ਨਹੀਂ ਨਹੀਂ ਬਈ, ਸਹੀ ਸਟੇਜ ਤੇ ਪਾ ਰਹੇ।
ਠੀਕ ਹੈ, ਸਹੀ ਸਟੇਜ ਦੇ ਉੱਤੇ ਜਿਹੜਾ ਉਹ ਸਾਈਲੇਜ ਦੋਸਤੋ ਬਾਈ ਹੋਰੀ ਪਾ ਰਹੇ ਆ। ਅੱਛਾ, ਇੱਕ ਹੋਰ ਗੱਲ ਦੱਸ ਦਿਓ ਜੀ ਵੀ ਇਹ ਜਿਹੜਾ ਸਾਈਲੇਜ ਕੁਛ ਪਹਿਲਾਂ ਦਾ ਪੈਕ ਕੀਤਾ ਪਿਆ, ਜਿਹੜਾ ਕੋਈ ਵੀਰ ਅੱਜ ਵਰਤਣਾ ਚਾਹਵੇ ਵਰਤਣ ਲਈ ਤਿਆਰ ਹੋਊਗਾ?
ਹਾਂਜੀ, ਹੋ ਗਏ 40-45 ਦਿਨ ਹੋ ਗਏ ਜੀ।
ਅੱਛਾ, ਕੁਛ ਨੂੰ 40-45 ਦਿਨ ਹੋ ਗਏ ਆ, ਮਤਲਬ ਤਿਆਰ ਸਾਈਲੇਜ ਇੱਥੋਂ ਮਿਲ ਜੂਗਾ ਜੇ ਕੋਈ ਵੀਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਤਿਆਰ।
ਜੇ ਅਦਰ ਸਟੇਟ ਤੋਂ ਕੋਈ ਵੀਰ ਮੰਗਾਉਣਾ ਚਾਹੁੰਦਾ ਤਾਂ ਉਹ ਕਿੱਦਾਂ ਸੰਪਰਕ ਕਰ ਸਕਦਾ ਤੁਹਾਡੇ?
ਉਹ ਵੀ ਕਰ ਸਕਦਾ, ਟਰਾਂਸਪੋਰਟ ਇੱਥੋਂ ਵੀ ਦੇ ਦਿੰਦੇ ਆ ਜੀ ਉਹਨੂੰ।
ਠੀਕ ਹੈ, ਉਹਨੂੰ ਵੀ ਟਰਾਂਸਪੋਰਟ ਦੇ ਦਿਆਂਗੇ ਤੇ ਉਹ ਵੀਰ ਆਪਣੇ ਨਾਲ ਫੋਨ ਦੇ ਉੱਤੇ ਸੰਪਰਕ ਕਰ ਸਕਦਾ। ਠੀਕ ਹੈ। ਸੋ ਦੋਸਤੋ, ਇਹ ਸਾਈਲੇਜ ਜਿਹੜਾ ਵੀਰ ਵਰਤਣਾ ਚਾਹੁੰਦਾ ਤਾਂ ਸੰਪਰਕ ਤੁਸੀਂ ਕਰ ਲਿਓ। ਚੌਥੀ ਵੀਡੀਓ ਹੈ ਇਹਨਾਂ ਕੋਲੋਂ, ਮਤਲਬ ਚੌਥੇ ਸਾਲ ਦੇ ਵਿੱਚ ਮੈਂ ਇਹ ਵੀਡੀਓ ਸ਼ੂਟ ਕਰ ਰਿਹਾ। ਤੋਂ ਪਹਿਲਾਂ ਵੀ ਵੀਡੀਓ ਬਣਾਈਆਂ ਜਦੋਂ ਇਹਨਾਂ ਨੇ ਪਲਾਂਟ ਲਾਇਆ। ਮਸ਼ੀਨ ਦਾ ਕੁਤਰਾ ਜ਼ਰੂਰ ਤੁਹਾਨੂੰ ਇੱਕ ਵਾਰ ਦਿਖਾ ਦਿਆਂ ਦੋਸਤੋ, ਜਿਹੜਾ ਇਸ ਟਾਈਮ ਪੈਕ ਹੋ ਰਿਹਾ ਉਹ ਕੁਤਰਾ ਕਿੱਦਾਂ ਦੀ ਕੁਆਲਿਟੀ ਦਾ। ਬਾਕੀ ਜੋ ਸਾਈਲੇਜ ਦੀ ਕੁਆਲਿਟੀ ਹੈ, ਖਾਸ ਕਰਕੇ ਦਾਣੇ ਵਗੈਰਾ ਤੁਸੀਂ ਦੇਖਣੇ ਆ, ਉਹਦੇ ਲਈ ਤੁਹਾਨੂੰ ਇੱਥੇ ਆਉਣਾ ਪਊਗਾ। ਆਪ ਦੇਖਿਓ ਸਾਈਲੇਜ, ਕਿਉਂਕਿ ਨਵੀਆਂ ਗੱਠਾਂ ਇਹਨਾਂ ਨੂੰ ਪੱਟ ਕੇ ਦੇਖਣ ਦਾ ਕੋਈ ਮਤਲਬ ਨਹੀਂ ਬਣਦਾ, ਉਹਦੇ ਕਰਕੇ ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਰਿਹਾ। ਸੋ ਕੁਤਰਾ ਆਪਾਂ ਦੇਖਦੇ ਹਾਂ ਦੋਸਤੋ, ਸਾਰਾ ਹੀ ਕੁਤਰਾ ਚੈੱਕ ਕਰ ਲਓ, ਇੱਕੋ ਜਿਹਾ ਦਿਸਦਾ ਹੋਣਾ। ਇਹ 4x4 machine ਹੈ ਜਿਹੜੀ, ਉਹਦੇ ਨਾਲ ਹੋਇਆ ਹੋਇਆ ਕੁਤਰਾ ਹੈ। ਬੜਾ ਸੋਹਣਾ ਦੋਸਤੋ ਕੁਤਰਾ ਤੇ ਦਾਣਾ ਟੋਟਲ ਗ੍ਰਾਈਂਡ ਹੈ, ਮਤਲਬ ਟੁੱਟਿਆ ਹੋਇਆ ਦਾਣਾ ਹੈ, ਕ੍ਰਸ਼ ਕੀਤਾ ਹੋਇਆ ਦਾਣਾ ਹੈ, ਇਹ ਹਾਜ਼ਮ ਹੋ ਜਾਂਦਾ ਜਿਹੜਾ ਕ੍ਰਸ਼ ਕੀਤਾ ਹੋਇਆ ਦਾਣਾ ਹੋਵੇ। ਸੋ ਇਹ ਸਾਈਲੇਜ ਜਿਹੜਾ ਬਾਈ ਹੋਰੀ ਇਸ ਟਾਈਮ ਪੈਕ ਕਰ ਰਹੇ ਆ, ਉਹ ਤੁਸੀਂ ਦੇਖ ਲਓ ਇਸੇ ਮਸ਼ੀਨ ਦਾ, ਹਾਇਨਾ ਦਾ। ਜਿੱਥੇ ਸਾਈਲੇਜ ਲਾਇਆ ਜਾ ਰਿਹਾ, ਕੁਤਰਾ ਲਾਇਆ ਜਾ ਰਿਹਾ, ਤੁਸੀਂ ਦੇਖ ਲਓ ਵੀ ਇਹ ਪੱਕਾ ਥਾਂ ਹੈ, ਮਿੱਟੀ ਨਾ ਵਿੱਚ ਰਲੇ, ਇਹਦੇ ਕਰਕੇ ਥੱਲੇ ਇੱਟਾਂ ਦੀ ਫਰਸ਼ ਲੱਗੀ ਹੋਈ ਹੈ। ਤੋ ਉਹਦੇ ਉੱਤੇ ਬਾਈ ਹੋਰੀ ਇਹ ਕੁਤਰਾ ਉਤਾਰਦੇ ਆ, ਕੱਚਾ ਥਾਂ ਨਹੀਂ ਵਰਤਿਆ, ਪੱਕੇ ਥਾਂ ਦੇ ਉੱਤੇ ਬਾਈ ਹੋਰਾਂ ਦਾ ਇਹ ਪਲਾਂਟ ਚੱਲ ਰਿਹਾ। ਅੱਛਾ ਬਾਈ, ਮੈਂ ਇੱਧਰ ਦੇਖ ਰਿਹਾ ਵੀ ਇੱਕ ਫਾਰਮਰ ਵੀਰ ਆਪਦਾ ਸਾਈਲੇਜ ਪੈਕ ਕਰਾ ਕੇ ਵੀ ਲਿਜਾ ਰਿਹਾ। ਪੈਕ ਵੀ ਕਰ ਦਿੰਦੇ ਜੇ ਕੋਈ ਕਰਾਉਣਾ ਚਾਹੁੰਦਾ?
ਹਾਂਜੀ ਹਾਂਜੀ, ਟਾਈਮ ਦੇ ਮੁਤਾਬਕ ਕਰ ਦਿੰਦੇ ਆ ਜੀ, ਟਾਈਮ ਹੋਊਗਾ ਕਰ ਦਿੰਦੇ।
ਮਤਲਬ ਫੋਨ ਲਾ ਕੇ ਅਗਲਾ ਗੱਲ ਕਰ ਲਏ, ਜੇ ਆਪਣੇ ਕੋਲ ਸਮਾਂ ਬਚਦਾ ਤਾਂ ਪੈਕ ਕਰ ਦਿਆਂਗੇ।
ਹਾਂਜੀ,
ਠੀਕ ਹੈ। ਸੋ ਦੋਸਤੋ, ਪੈਕ ਤੁਸੀਂ ਜੇ ਕੋਈ ਕਰਵਾਉਣਾ ਚਾਹੁੰਦਾ ਤਾਂ ਬਾਈ ਕਹਿੰਦਾ ਵੀ ਜੇ ਟਾਈਮ ਹੋਊਗਾ ਤਾਂ ਕਰ ਦਿਆਂਗੇ, ਬਾਕੀ ਉਹ ਮੌਕੇ ਤੇ ਹੋਊਗਾ। ਪਰ ਮੇਨ ਵੀਡੀਓ ਸੀ, ਇਹਨਾਂ ਕੋਲ ਸਾਈਲੇਜ ਵਿਕਰੀ ਵਾਲਾ ਹੁੰਦਾ ਜਿਹੜਾ ਸਾਰਾ ਸਾਲ ਚੱਲਦਾ। ਸੋ ਤੁਸੀਂ ਜੇ ਕੋਈ ਵੀਰ ਸਾਈਲੇਜ ਵਰਤਣਾ ਚਾਹੁੰਦਾ, ਤਿਆਰ ਕੀਤਾ ਕਰਾਇਆ, ਤਾਂ ਤੁਸੀਂ ਸੰਪਰਕ ਕਰ ਲਿਓ ਜੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਨਾਲ ਤੁਸੀਂ ਕਾਲ ਕਰੋਗੇ। ਪਿੱਟ ਦੇ ਵਿੱਚ ਸਾਈਲੇਜ ਬਾਈ ਹੋਰੀ ਪੈਕ ਕਰ ਰਹੇ ਆ ਸਾਹਮਣੇ ਦੋਸਤੋ, ਤੇ ਇਹਨਾਂ ਦੀਆਂ ਘਰੇ ਗਾਵਾਂ ਰੱਖੀਆਂ ਹੋਈਆਂ, ਉਹਦੇ ਕਰਕੇ ਬਾਈ ਹੋਰੀ ਇਹ ਜਿਹੜਾ ਉਹ ਲਤੜ ਕੇ ਸਾਈਲੇਜ ਆਪਦੇ ਵਾਸਤੇ ਰੱਖ ਰਹੇ ਆ। ਬਾਕੀ ਜਿਹੜੇ ਬੇਲ ਆ, ਇਹ ਸਾਰਾ ਫੋਰ ਸੇਲ ਹੈ, ਢੇਰ ਲੱਗੇ ਪਏ ਆ, ਕਿਉਂਕਿ ਬਹੁਤ ਸਾਰੇ ਕਿੱਲੇ ਜਿਹੜੇ ਉਹ ਵਾਹਣ ਆ, ਜਿਹੜਾ ਉਹ ਰਕਬਾ ਬਾਈ ਹੋਰੀ ਉਹਦਾ ਸਾਈਲੇਜ ਪੈਕ ਕਰਦੇ ਆ। ਤੇ ਕੁਛ ਸਾਈਲੇਜ ਬਾਰੇ ਬਾਈ ਨੇ ਇਹ ਕਿਹਾ ਵੀ 40-45 ਦਿਨ ਹੋ ਗਏ ਪੈਕ ਕੀਤੇ ਨੂੰ, ਉਹ ਰੈਡੀ ਟੂ ਯੂਜ਼ ਹੈ, ਮਤਲਬ ਤੁਸੀਂ ਵਰਤ ਸਕਦੇ ਹੋ। ਤਾਂ ਉਹ ਵੀ ਤੁਹਾਨੂੰ ਮੈਂ ਇੱਕ ਵਾਰ ਦਿਖਾ ਦਿਆਂ ਦੋਸਤੋ। ਇਸ ਸਾਈਡ ਤੇ ਤੁਸੀਂ ਦੇਖੋਗੇ, ਇਹ ਸਾਰਾ ਜਿਹੜਾ ਸਾਈਲੇਜ ਹੈ ਇਹ ਪਹਿਲਾਂ ਦਾ ਪੈਕ ਕੀਤਾ ਹੋਇਆ, ਇਹ ਤਿਆਰ ਹੈ, ਹੁਣ ਵਰਤਣ ਯੋਗ ਹੈ। ਜੇ ਕੋਈ ਵੀਰ ਵਰਤਣਾ ਚਾਹੁੰਦਾ ਤਾਂ ਸੰਪਰਕ ਕਰਕੇ ਤੁਸੀਂ ਲਿਜਾ ਸਕਦੇ ਹੋ। ਇਹ ਸਾਰਾ ਸਾਈਲੇਜ ਪੁਰਾਣਾ ਪੈਕ ਕੀਤਾ, 40 ਤੋਂ 45 ਦਿਨ ਇਹਨੂੰ ਹੋ ਗਏ ਆ, ਤਾਂ ਹੁਣ ਇਹ ਵਰਤਣ ਦੇ ਯੋਗ ਹੋਇਆ ਖੜਾ। ਮੀਂਹ ਤੋਂ ਪਹਿਲਾਂ ਦਾ ਤੁਹਾਨੂੰ ਇਹਦਾ ਰੈਪ ਵੀ ਜਿਹੜਾ ਉਹ ਥੋੜਾ ਜਿਹਾ ਘਸਮੈਲਾ ਦਿਸਦਾ ਹੋਣਾ, ਕਿਉਂਕਿ ਟਾਈਮ ਹੋ ਗਿਆ ਪੈਕ ਕੀਤੇ ਨੂੰ ਅੱਜ 40-45 ਦਿਨ। ਤਾਂ ਇਹ ਤੁਸੀਂ ਵਰਤ ਸਕਦੇ ਹੋ, ਲਿਜਾ ਸਕਦੇ ਹੋ। ਜੇ ਕੋਈ ਵੀਰ ਲਿਜਾਣਾ ਚਾਹੁੰਦਾ ਤਾਂ ਸੰਪਰਕ ਬਾਈ ਨਾਲ ਕਰ ਲਿਓ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਹਿਲਾਂ ਦਾ ਪੈਕ ਕੀਤਾ ਸਾਈਲੇਜ ਹੈ। ਇਸ ਸਾਈਡ ਨੂੰ ਜਿਹੜਾ ਪੇਪਰ ਹੈ ਉਹ ਤੁਹਾਨੂੰ ਨਵਾਂ ਨਜ਼ਰ ਆਉਂਦਾ ਹੋਣਾ, ਚਮਕ ਵੱਧ ਨਜ਼ਰ ਆਊਗੀ। ਇਹ ਨਵਾਂ ਪੈਕ ਹੁੰਦਾ ਜਾਂਦਾ ਜਿਵੇਂ ਜਿਵੇਂ, ਉਸ ਹਿਸਾਬ ਤੇ ਇਹ ਤੁਸੀਂ ਦੇਖ ਸਕਦੇ ਹੋ ਰੈਪ, ਉਹਦੇ ਤੋਂ ਅੰਦਾਜ਼ਾ ਤੁਹਾਨੂੰ ਲੱਗੂਗਾ। ਸੋ ਅੱਜ ਦੀ ਬੇਸਿਕ ਵੀਡੀਓ ਸੀ ਦੋਸਤੋ ਸਾਈਲੇਜ ਸੰਬੰਧੀ। ਸਾਡਾ ਕੰਮ ਹੈ ਕਿਸੇ ਵੀ ਚੀਜ਼ ਦੀ ਐਡ ਦੇਣਾ, ਉਹਨੂੰ ਵਰਤਣ ਲੱਗਿਆਂ ਤੁਸੀਂ ਤਸੱਲੀ ਕਰ ਸਕਦੇ ਹੁੰਦੇ ਆ। ਸੋ ਆ ਕੇ ਸਾਈਲੇਜ ਦੇਖਿਓ, ਚੰਗਾ ਲੱਗਿਆ ਤਾਂ ਖਰੀਦਿਓ। ਡੀਲ ਜਿਹੜੀ ਸਿੱਧੀ ਬਾਈ ਹੋਰਾਂ ਨਾਲ ਤੁਹਾਡੀ ਹੋਊਗੀ। ਕਿੰਨੀ ਕੁਆਂਟੀਟੀ ਚਾਹੀਦੀ ਹੈ ਤੇ ਕੀ ਰੇਟ ਹੈ ਤੁਹਾਡੇ ਨਾਲ ਜਿਹੜਾ ਉਹ ਡੀਲ ਕਰਦੇ ਆ, ਉਹ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।